ਹਾਂਜੀ ਭੈਣ ਜੀ, ਅੱਜ ਜਿਹੜੀ ਮੀਟਿੰਗ ਹੋਈ ਹੈ, ਕੀ ਕਹਿਣਾ ਚਾਹੁੰਦੇ?
ਦੇਖੋ, ਇਹ ਮੀਟਿੰਗ ਜਿਹੜੀ ਹੈ, ਇਹ ਸੰਤ ਸਮਾਜ ਦੇ ਨੇਤਰਤਵ ਦੇ ਵਿੱਚ ਹੋਈ ਹੈ, ਜਿਹਦੇ ਵਿੱਚ ਲੀਡ ਕਰ ਰਿਹਾ ਹੈ ਇਸ ਵੇਲੇ, ਬੜੀ ਖੁਸ਼ੀ ਦੀ ਗੱਲ ਹੈ, ਆਪਣਾ ਵਾਲਮੀਕੀ ਸਮਾਜ ਦੇ ਨੌਜਵਾਨ ਬੱਚੇ, ਜਾਗਰੂਕ ਬੱਚੇ ਉਹ ਕਰ ਰਹੇ ਹੈ। ਔਰ ਉਹਨਾਂ ਦੀ ਤਕਲੀਫ ਸਾਡੇ ਸਾਰਿਆਂ ਦੀ ਤਕਲੀਫ ਹੈ ਕਿ ਜਿਹੜੇ ਕ੍ਰਿਸਚੀਅਨ ਪਾਸਟਰ, ਉਹਨਾਂ ਨੂੰ ਵਿਦੇਸ਼ਾਂ ਤੋਂ ਪੈਸਾ ਆਉਂਦਾ ਹੈ। ਉਹ ਪੈਸਾ ਲੋਕਾਂ ਨੂੰ ਲਾਲਚ ਦੇ ਕੇ, ਰੋਟੀ ਦੇ ਕੇ, ਕੱਪੜਾ ਦੇ ਕੇ, ਨੌਕਰੀ ਦਾ ਲਾਲਚ ਦੇ ਕੇ, ਵਿਦੇਸ਼ ਭੇਜਣ ਦਾ ਲਾਲਚ ਦੇ ਕੇ ਉਹ ਉਹਨਾਂ ਨੂੰ ਈਸਾਈ ਬਣਾਉਂਦੇ ਆ। ਔਰ ਵੱਡੀ ਗੱਲ ਹੈ, ਉਹ ਨਫ਼ਰਤ ਫੈਲਾ ਰਹੇ ਆ। ਇਹ ਵੀਡੀਓ ਮੈਂ ਤੁਹਾਨੂੰ ਪ੍ਰਾਰਥਨਾ ਕਰਾਂਗੀ ਕਿ ਜਿਹਦਾ ਸਿਰਫ ਸਾਡਾ ਹੀ ਵਰਸ਼ਨ मत लगाओ, वो वीडियो आप सबको सुनाइए जो वहाँ से है, यहाँ से लेके जाइए। और जो अपना बाइबल की तारीफ करें, बड़ी अच्छी बात है। वो ये कहें कि बाइबल में लिखा है कि जो मूर्ति पूजा करेगा वो लोफर हो जाएगा, हरामखोर हो जाएगा, चोर हो जाएगा, और जो मूर्ति पूजा करने वालों के घर का रोटी खा लेगा, चाहे मौत का टाइम हो, वो नरक में जाएगा, उसको कभी मुक्ति नहीं मिलेगी। और लोगों को एक बात कहना कि तेरे अपने रिश्तेदार तेरे है कि यीशु मसीह तेरा है? को वो यीशु मसीह मेरा है। यीशु मसीह उनका हो सकता है, लेकिन जिनको कन्वर्ट करना है उनको इस माया जाल में फंसा रहे हैं। सरकारें भी जो है इसके लिए जिम्मेवार हैं। क्या सरकार को सुनाई नहीं देता? अब मिल गया ना वहाँ वो बाबा पांचुल बाबा, क्यों क्यों वो मुसलमान, हमारी लड़कियां एक हज़ार से ज़्यादा उन्होंने मुसलमान बना ली। मैं मानती हूँ कि जो उनके बहकावे में आते हैं वो भी गलत हैं, लेकिन जो भूख के कारण आते हैं उसके लिए हम दोषी हैं। अगर सारे मंदिर, सारे गुरुद्वारे, जैन समाज, बौद्ध समाज अपने दरवाजे उनके लिए खोल दे तो भूख के कारण तो, पढ़ाई के कारण तो कोई नहीं ना जाएगा। इसलिए मैं इनकी बहुत सराहना करती हूँ। लक्की वैद जी हैं, संत जी महाराज है, दशनामी अखाड़े वाले हैं, राम तीर्थ वाले हैं, ये सारे मिलके समाज को लीड कर रहे हैं। और मैं अपने साथियों को एक बात कहूँगी कि आपको कट्टरता छोड़नी पड़ेगी। अगर किसी ने ये वेश बना लिया तो बच्चा बना लिया तो क्या हुआ? हिंदू देवी देवता का वेश बनाया ना, हमें थोड़ा फराखदिल होना चाहिए। जय श्री राम।
मैम, वो प्रोग्राम रद्द करने के लिए क्या किया है उन्होंने?
दिया हुआ उन्होंने डिप्टी कमिश्नर को भी, और हमारे एडीसीपी मिस्टर हरपाल की ड्यूटी लगी है, सबको कन्वे कर दिया है कि इसको बंद कराइए। और अभी मिस्टर प्रवेश चोपड़ा एसीपी आए थे, उनको कह दिया है कि एफआईआर तो आज दर्ज हो सकती है ना, एफआईआर दर्ज करो और प्रशासन का फैसला दो कि ऐसे जो कार्यक्रम है नहीं होंगे।
ਜੀ, ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ।
ਮੈਂ ਮਹੰਤ ਅਰੁਣ ਗਿਰੀ, ਸ਼੍ਰੀ ਪੰਚਦਸ਼ ਨਾਮ ਭੈਰਵ ਜੂਨਾ ਅਖਾੜਾ। ਦੇਖੋ ਜੀ, ਅੱਜ ਦੀ ਜਿਹੜੀ ਮੀਟਿੰਗ ਹੋਈ ਹੈ, ਇਹ ਅੱਜ ਹੀ ਮੀਟਿੰਗ ਨਹੀਂ ਹੋਈ। ਇਸ ਤਰ੍ਹਾਂ ਦੀਆਂ ਮੀਟਿੰਗਾਂ ਪਹਿਲੇ ਵੀ ਕਈ ਆਪਾਂ ਕਰ ਚੁੱਕੇ ਹਾਂ ਔਰ ਇਸੇ ਚੀਜ਼ ਨੂੰ ਮੱਦੇਨਜ਼ਰ ਰੱਖਦਿਆਂ ਹੋਏ ਕਈ ਵਾਰੀ ਆਪਾਂ ਪ੍ਰਸ਼ਾਸਨ ਨੂੰ ਮੈਮੋਰੰਡਮ ਦਿੱਤੇ ਨੇ, ਮੰਗ ਪੱਤਰ ਦਿੱਤੇ ਨੇ, ਪਰ ਪ੍ਰਸ਼ਾਸਨ ਨੇ ਕਦੀ ਵੀ ਇਹਦੇ ਉੱਤੇ ਗੌਰ ਨਹੀਂ ਕੀਤਾ। ਆਪਾਂ ਇਹ ਸਮਝ ਸਕਦੇ ਹਾਂ ਕਿ ਪ੍ਰਸ਼ਾਸਨ ਜਿਹੜਾ ਪੁਲਿਸ ਪ੍ਰਸ਼ਾਸਨ ਹੈ, ਇਹਦੇ ਉੱਤੇ ਕਿਤੇ ਨਾ ਕਿਤੇ ਪ੍ਰੈਸ਼ਰ ਹੈ ਵੋਟ ਬੈਂਕ ਦਾ, ਕਿਉਂਕਿ ਇਹ ਇੱਕ ਬਹੁਤ ਵੱਡੀ ਕਮਿਊਨਿਟੀ ਜਿਹੜੀ ਹੈ ਬਣ ਚੁੱਕੀ ਹੈ। ਉਹ ਪ੍ਰਸ਼ਾਸਨ ਸੋਚਦਾ ਵੀ ਕਿਤੇ ਨਾ ਕਿਤੇ ਸਾਡੇ ਵੋਟ ਬੈਂਕ ਨੂੰ ਇਹਦੇ 'ਚ ਨੁਕਸਾਨ ਹੋ ਸਕਦਾ ਹੈ। ਸਿਰਫ ਸਾਡੇ ਅੱਗੇ ਕਿ ਇਹੋ ਹੀ ਬਹਾਨਾ ਲਾਇਆ ਜਾਂਦਾ ਹੈ ਕਿ ਆਪਾਂ ਲਾਅ ਆਫ ਆਰਡਰ ਨੂੰ ਜਿਹੜਾ ਉਹ ਮੱਦੇਨਜ਼ਰ ਰੱਖਦਿਆਂ ਹੋਇਆ ਆਪਾਂ ਇਹ ਚੀਜ਼ਾਂ ਨਹੀਂ ਕਰ ਰਹੇ। ਕਿ ਲਾਅ ਜਿਹੜਾ ਆਰਡਰ ਹੈ, ਉਹ ਸਿਰਫ ਸਾਡੇ ਸਨਾਤਨੀਆਂ ਉੱਤੇ ਹੀ ਲਾਗੂ ਹੁੰਦਾ ਹੈ, ਜਿਹੜੇ ਸਨਾਤਨ ਦੇ ਖਿਲਾਫ ਉਂਗਲਾਂ ਚੁੱਕਦੇ ਨੇ, ਸਨਾਤਨ ਦੇ ਨਾਲ ਮਾੜਾ ਚੰਗਾ ਬੋਲਦੇ ਨੇ, ਸਨਾਤਨ ਦੇ ਖਿਲਾਫ ਪੁੱਠਾ ਸਿੱਧਾ ਬੋਲਦੇ ਨੇ? ਜਿਸ ਤਰ੍ਹਾਂ ਹੁਣ ਨਵੀਂ ਇੱਕ ਵੀਡੀਓ ਵੇਖਣ ਵਿੱਚ ਆਈ ਹੈ ਕਿ ਜਿਹਦੇ ਵਿੱਚ ਮੂਰਤੀ ਪੂਜਕਾਂ ਨੂੰ ਹਰਾਮਖੋਰ, ਲੁਟੇਰੇ, ਚਾਕੂ, ਡੋਰ ਸਾਰਾ ਕੁਝ ਕਿਹਾ ਗਿਆ। ਇਹ ਚੀਜ਼ਾਂ ਜਿਹੜੀਆਂ ਨੇ, ਇਹ ਪ੍ਰਸ਼ਾਸਨ ਦੀ ਨਿਗਾਹ 'ਚ ਕਿਉਂ ਨਹੀਂ ਆਉਂਦੀਆਂ, ਆਮ ਜਨਤਾ ਦੀ ਨਿਗਾਹ ਵਿੱਚ ਆਉਂਦੀਆਂ ਨੇ? ਇਹਦੇ ਇਹਦੇ ਤੇ ਪ੍ਰਸ਼ਾਸਨ ਨੂੰ ਸੰਗਿਆਨ ਲੈ ਕੇ ਜਲਦੀ ਤੋਂ ਜਲਦ ਜਿਹਨੇ ਬਿਆਨਬਾਜ਼ੀ ਕੀਤੀ ਹੈ, ਸਾਨੂੰ ਇਹ ਤੇ ਸੋਚਦੇ ਵੀ ਸ਼ਾਮ ਤੱਕ ਉਹਦੀ ਗ੍ਰਿਫਤਾਰੀ ਜਿਹੜੀ ਹੋਣੀ ਹੈ, ਉਹ ਜ਼ਰੂਰੀ ਹੈ। ਦੇਖੋ ਜੀ, ਆਪਾਂ ਸ਼ਾਮਾਂ ਤੱਕ ਉਸ ਚੀਜ਼ ਦੀ ਇੰਤਜ਼ਾਰ ਕਰਾਂਗੇ ਕਿ ਹੁਣ ਜਿਵੇਂ ਪ੍ਰਵੇਸ਼ ਜੀ ਸਾਡੇ ਕੋਲ ਬੈਠ ਕੇ ਗਏ ਨੇ, ਉਹਨਾਂ ਨੇ ਉਹ ਮੈਸੇਜ ਜਿਹੜਾ ਆ ਉਹ, ਕਿਉਂਕਿ ਉਹ ਨੁਮਾਇੰਦੇ ਸੀਗੇ ਸੀਪੀ ਸਾਹਿਬ ਦੇ, ਸਾਡੇ ਕੋਲ ਆਪਾਂ ਉਹਨਾਂ ਦਾ ਜੀ ਆਇਆਂ ਨੂੰ, ਉਹਨਾਂ ਦੀ ਗੱਲ ਸੁਣੀ ਹੈ। ਵੈਸੇ ਤੇ ਇੰਨਾ ਸੈਂਸਿਟਿਵ ਮੈਟਰ ਸੀਗਾ ਕਿ ਸੀਪੀ ਸਾਹਿਬ ਨੂੰ ਆਪ ਆਉਣਾ ਚਾਹੀਦਾ ਸੀ, ਕਿਉਂਕਿ ਆਪਾਂ ਇਸ ਚੀਜ਼ ਨੂੰ ਲੈ ਕੇ ਚੱਲਦੇ ਪਏ ਹਾਂ ਕਿ ਜੇ ਸੀਪੀ ਸਾਹਿਬ ਆਪ ਨਹੀਂ ਆਏ ਤੇ ਕਿਤੇ ਨਾ ਕਿਤੇ ਸੀਪੀ ਸਾਹਿਬ ਨੇ ਸਾਡੇ ਮੈਮੋਰੰਡਮ ਨੂੰ, ਸਾਡੇ ਮੰਗ ਪੱਤਰ ਨੂੰ ਔਰ ਸਾਡੀ ਆਵਾਜ਼ ਨੂੰ ਨਜ਼ਰਅੰਦਾਜ਼ ਕੀਤਾ।
ਹੁਣ ਸੁਨੇਹਾ ਪਿਆਰ ਦਾ
ਸੰਦੇਹਾ ਪਿਆਰ ਦਾ, ਤੁਸੀਂ ਸਾਰਾ ਕੁਝ ਜਾਣਦੇ ਹੋ ਕਿ ਇਹ ਸੁਨੇਹਾ ਪਿਆਰ ਦਾ ਨਹੀਂ ਹੈਗਾ। ਦੇਖੋ, ਮੁਗਲਾਂ ਨੇ ਸਾਡੇ ਉੱਤੇ ਸ਼ਾਸਨ ਕੀਤਾ, ਉਹਨਾਂ ਸਰੇਆਮ ਸਾਡਾ ਕਤਲੇਆਮ ਕੀਤਾ, ਖੂਨ ਵਹਾਇਆ, ਇਸ ਧਰਤੀ ਨੂੰ ਲਾਲ ਕੀਤਾ। ਪਰ ਇਹ ਜਿਹੜਾ ਕ੍ਰਿਸਚਨਾਈਟ ਦਾ ਜਿਹੜਾ ਧਰਮਾਂਤਰਨ ਦਾ ਜਿਹੜਾ ਸਿਸਟਮ ਕਤਲੇਆਮ ਕੀਤਾ ਜਾ ਰਿਹਾ, ਬਿਨਾਂ ਚਾਕੂ ਤਲਵਾਰ ਤੋਂ ਕਈ ਹਿੰਦੂ ਸਿੱਖ ਵੀਰ ਜਿਹੜੇ ਨੇ ਉਹ ਮਾਰ ਕੇ ਉਹਨਾਂ ਨੂੰ ਦੂਜੇ ਧਰਮਾਂ ਦੇ ਵਿੱਚ ਕਨਵਰਟ ਕਰ ਦਿੱਤਾ ਗਿਆ। ਜੇ ਪਿਆਰ ਦਾ ਸੁਨੇਹਾ ਸੀ ਤੇ ਫਿਰ ਜਿਸ ਤਰ੍ਹਾਂ ਹਿੰਦੂ ਸਿੱਖ ਵੀਰ ਜਿਹੜੇ ਨੇ ਸਾਡੇ ਨਾਲ ਮਿਲ ਕੇ ਆਪਾਂ ਬੈਠ ਕੇ ਜਾਂਦੇ ਆ। ਦੇਖੋ, ਜਿਹੜਾ ਬੰਦਾ ਗੁਰਦੁਆਰਾ ਸਾਹਿਬ ਜਾਂਦਾ, ਉਹ ਮੰਦਿਰ ਵੀ ਜਾਂਦਾ, ਜਿਹੜਾ ਮੰਦਿਰ ਜਾਂਦਾ, ਉਹ ਗੁਰਦੁਆਰਾ ਸਾਹਿਬ ਵੀ ਜਾਂਦਾ। ਜਿਹੜਾ ਬੰਦਾ ਇੱਕ ਵਾਰੀ ਚਰਚ ਚਲਾ ਜਾਂਦਾ, ਉਸ ਤੋਂ ਬਾਅਦ ਉਹ ਕਾਹੇ ਜੋਗਾ ਨਹੀਂ ਰਹਿੰਦਾ, ਉਹ ਕਿਤੇ ਵੀ ਨਹੀਂ ਜਾਂਦਾ। ਜੇ ਇਹ ਪਿਆਰ ਦਾ ਸੰਦੇਸ਼ ਹੈ ਤੇ ਫਿਰ ਉਹਨੂੰ ਉਸ ਦੂਜੀ ਜਗ੍ਹਾ ਤੋਂ ਗੁਰਦੁਆਰਾ ਜਾਂ ਮੰਦਿਰ ਜਾਣ ਤੋਂ ਡੱਕਿਆ ਕਿਉਂ ਜਾਂਦਾ ਹੈ? ਸਾਡੇ ਪ੍ਰਸ਼ਾਦ ਖਾਣ ਤੋਂ ਕਿਉਂ ਡੱਕਿਆ ਜਾਂਦਾ ਹੈ? ਵਰਤ ਤਿਉਹਾਰ ਮਨਾਉਣ ਤੋਂ ਕਿਉਂ ਡੱਕਿਆ ਜਾਂਦਾ ਹੈ? ਇਹ ਚੀਜ਼ ਦੀ ਜੇ ਪਿਆਰ ਦਾ ਹੀ ਸੰਦੇਸ਼ ਹੈਗਾ ਤੇ ਮੈਨੂੰ ਲੱਗਦਾ ਵੀ ਇਹ ਪਿਆਰ ਦਾ ਸੰਦੇਸ਼ ਨਹੀਂ, ਇਹ ਅੱਤਿਆਚਾਰ ਦਾ ਸੰਦੇਸ਼ ਹੈ।
ਸਰ, ਪਰ ਨਹੀਂ ਕੁਝ ਕਰਦਾ, ਜੇ ਪ੍ਰੋਗਰਾਮ ਬੰਦ ਨਹੀਂ ਕਰਾਉਂਦਾ ਜਾਂ ਉੱਤੇ ਕਾਰਵਾਈ ਹੁੰਦਾ ਨੈਕਸਟ।
ਦੇਖੋ ਜੀ, ਜੇ ਪ੍ਰਸ਼ਾਸਨ, ਦੇਖੋ, ਆਪਾਂ ਨੂੰ ਲੱਗਦਾ ਹੀ ਪਿਆ, ਆਪਾਂ ਇਹ ਚੀਜ਼ ਸੋਚ ਕੇ ਪਹਿਲੇ ਤੁਰੇ ਸੀਗੇ ਕਿ ਸਾਨੂੰ ਲੱਗਦਾ ਹੀ ਪਿਆ ਕਿ ਸੀਪੀ ਸਾਹਿਬ, ਸਾਨੂੰ ਇਹੋ ਸੰਦੇਸ਼ਾ ਮਿਲਿਆ ਸੀ ਕਿ ਸੀਪੀ ਸਾਹਿਬ ਖੁਦ ਜਿਹੜੇ ਨੇ ਸਾਡੇ ਨਾਲ ਮਿਲਣ ਵਾਸਤੇ ਆ ਰਹੇ ਨੇ। ਸੀਪੀ ਸਾਹਿਬ ਨਹੀਂ ਆਏ। ਐਸਾ ਕਿਹੜੀ ਮਸਰੂਫੀਅਤ ਸੀ, ਐਡੇ ਕਿਹੜਾ ਬਿਜ਼ੀਪਨ ਪੰਜਾਬ ਦੇ ਵਿੱਚ, ਅੰਮ੍ਰਿਤਸਰ ਸ਼ਹਿਰ ਦੇ ਵਿੱਚ ਆ ਗਿਆ ਲਾਅ ਆਰਡਰ ਦੀ ਸਥਿਤੀ ਦਾ ਕਿ ਸੀਪੀ ਸਾਹਿਬ ਨੂੰ ਸਾਡੇ ਮਿਲਣ ਜੋਗਾ ਟਾਈਮ ਹੀ ਨਹੀਂਗਾ, ਸਾਨੂੰ ਇਗਨੋਰ ਕੀਤਾ ਜਾ ਰਿਹਾ। ਅਸੀਂ ਇਹ ਸੋਚ ਕੇ ਪਹਿਲੇ ਤੁਰੇ ਸੀ ਕਿ ਸੀਪੀ ਸਾਹਿਬ ਨੇ ਸਾਨੂੰ ਨਹੀਂ ਮਿਲਣਾ ਔਰ ਸਾਨੂੰ ਇਹ ਵੀ ਪਤਾ ਹੈ ਕਿ ਉਹ ਜਿਹੜਾ ਇਹਨਾਂ ਦਾ ਪਿਆਰ ਸੰਦੇਸ਼ ਜਿਹੜਾ ਜਿਹੜਾ ਆਪਣਾ ਸਭਾ ਕਰਨੀ ਹੈ, ਉਹ ਵੀ ਬੰਦ ਨਹੀਂ ਕੀਤੀ ਜਾਣੀ। ਪਰ ਉਸ ਨੂੰ ਹਰ ਹਾਲਾਤ ਵਿੱਚ ਆਪਾਂ ਡੱਕਣਾ ਆ, ਰੋਕਣਾ ਆ। ਉਸ ਸਥਿਤੀ ਵਿੱਚ ਕੁਝ ਵੀ ਕੋਈ ਗਲਤ ਹੁੰਦਾ ਹੈ, ਕੋਈ ਵੱਢ ਟੁੱਕ ਹੁੰਦੀ ਹੈ ਜਾਂ ਮਾੜਾ ਚੰਗਾ ਹੁੰਦਾ, ਉਹਦਾ ਪ੍ਰਸ਼ਾਸਨ ਜ਼ਿੰਮੇਵਾਰ ਹੋਏਗਾ।
ਔਰ ਜਾਂ ਜਿਹੜੀ ਕਮਿਊਨਿਟੀ ਇਹ ਪ੍ਰੋਗਰਾਮ ਕਰਾ ਰਹੀ ਹੈ ਉਹ ਹੋਏ। ਦੇਖੋ, ਐਸਾ ਉਹਦਾ ਕਾਰਨ ਹੈ ਕਿ ਇਹ ਪਹਿਲਾ ਹੀ ਟਾਈਮ ਆਇਆ ਹੈ, ਪਹਿਲਾ ਸਮਾਂ ਐਸਾ ਆਇਆ ਹੈ ਕਿ ਤਿੰਨੇ ਕਮਿਊਨਿਟੀਆਂ, ਤਿੰਨੇ ਜਿਹੜੇ ਸਮਾਜ ਨੇ, ਉਹ ਇਕੱਠੇ ਹੋਏ ਨੇ ਔਰ ਕਿਤੇ ਨਾ ਕਿਤੇ ਸਮਾਜ ਜਿਹੜਾ ਹਾਲੇ ਵੀ ਸਾਨੂੰ ਹਲਕੇ ਦੇ ਵਿੱਚ ਲੈ ਰਿਹਾ, ਕਿਉਂਕਿ ਪਹਿਲਾ ਸਮਾਂ ਹੈ, ਪਹਿਲੇ ਆਪਾਂ ਕਦੀ ਇਹ ਚੀਜ਼ ਨੂੰ ਇਕੱਠੇ ਹੋਏ ਨਹੀਂ। ਔਰ ਮੈਂ ਆਸ ਕਰਦਾ ਕਿ ਇਹ ਚੀਜ਼ਾਂ ਅੱਗੇ ਤੋਂ ਵੀ ਹੁੰਦੀਆਂ ਰਹਿਣਗੀਆਂ। ਸਮਾਜ ਆਪਾਂ ਇਕੱਠੇ ਹੋ ਕੇ ਜਦੋਂ ਚੱਲਾਂਗੇ ਤੇ ਪ੍ਰਸ਼ਾਸਨ ਨੂੰ ਕਿਤੇ ਨਾ ਕਿਤੇ ਸੋਚਣ ਦੇ ਵਾਸਤੇ ਮਜਬੂਰ ਹੋਣਾ ਪਏਗਾ।
ਜੈ ਵਾਲਮੀਕੀ, ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਅ, ਸ਼੍ਰੀ ਦੁਰਗਿਆਣਾ ਤੀਰਥ ਵਿਖੇ ਜਿਹੜੀ ਅ, ਸਾਡੀ ਸਤਿਕਾਰਯੋਗ ਭੈਣ ਜੀ ਆ ਲਕਸ਼ਮੀਕਾਂਤ ਚਾਵਲਾ ਜੀ, ਉਹਨਾਂ ਦੀ ਅਗਵਾਈ ਹੇਠ ਜਿਹੜੀ ਇੱਕ ਅ, ਹੰਗਾਮੀ ਮੀਟਿੰਗ ਹੋਈ ਆ ਔਰ ਉਹਦੇ ਵਿੱਚ ਸੰਤ ਸਮਾਜ, ਸਾਡੇ ਸਤਿਕਾਰਯੋਗ ਮਹੰਤ ਜਸਵਿੰਦਰ ਜੀ, ਮਹੰਤ ਅਰੁਣ ਗਿਰੀ ਜੀ, ਸਨੀਨਾਥ ਜੀ, ਹਰੀ ਨਾਰਾਇਣ ਜੀ, ਸਾਰੇ ਸੰਤ ਸਮਾਜ ਨੇ ਇੱਕ ਡਿਸੀਜਨ ਲਿੱਤਾ ਵਾ ਕਿ ਜਿਹੜਾ ਆਪਣਾ ਅ, ਤੀਹ ਤਰੀਕ ਦਾ ਜਿਹੜਾ ਪ੍ਰੋਗਰਾਮ ਹੋਣ ਜਾ ਰਿਹਾ ਵਾ, ਉਹ ਜਿਹੜਾ ਪੂਰਨ ਤੌਰ ਤੇ ਉਹਨੂੰ ਬੰਦ ਕਰਨਾ ਚਾਹੀਦਾ ਵਾ, ਕਿਉਂਕਿ ਪਿਆਰ ਦੇ ਸੁਨੇਹੇ ਦੇ ਨਾਂ ਤੇ ਇਹ ਸਮਾਜ ਦੇ ਵਿੱਚ ਜ਼ਹਿਰ ਫੈਲਾ ਰਹੇ ਆ। ਔਰ ਇਹਦੇ ਵਿੱਚ ਧਾਰਮਿਕ, ਸਮਾਜਿਕ ਔਰ ਰਾਜਨੀਤਿਕ ਸਾਰੀਆਂ ਜਥੇਬੰਦੀਆਂ ਦੇ ਆਗੂ ਆਏ ਆ, ਡਾਕਟਰ ਰੋਹਨ ਜੀ ਆਏ ਆ, ਵਰੁਣ ਸਰੀਨ ਜੀ ਆਏ ਆ, ਹੋਰ ਬਹੁਤ ਜਿਹੜੀਆਂ ਸ਼ਹਿਰ ਦੀਆਂ ਸਮਾਜ ਸੇਵੀ ਸੰਸਥਾਵਾਂ, ਸਾਰਿਆਂ ਨੇ ਵਿੱਚ ਸ਼ਮੂਲੀਅਤ ਲਈ ਕੀਤੀ ਆ। ਔਰ ਸਾਰਿਆਂ ਦਾ ਇੱਕੋ ਹੀ ਸੋਚਣਾ ਵਾ ਕਿ ਇਹ ਜਿਹੜੇ ਸਮਾਜ ਵਿੱਚ ਭੜਕਾਊ ਭਾਸ਼ਣ ਜਿਹੜੇ ਹੋ ਰਹੇ ਆ ਇੱਕ ਸਮੁਦਾਇ ਵੱਲੋਂ, ਇਹ ਬਹੁਤ ਜ਼ਿਆਦਾ ਨਿੰਦਣਯੋਗ ਆ ਔਰ ਪ੍ਰਸ਼ਾਸਨ ਵੱਲੋਂ ਜਿਹੜਾ ਵਾ ਹਜੇ ਤੱਕ ਵੀ ਇਹ ਇਸ ਨੂੰ ਗੰਭੀਰਤਾ ਨਾਲ ਨਹੀਂ ਲਿੱਤਾ ਜਾ ਰਿਹਾ, ਕਿਉਂਕਿ ਕੱਲ ਬਾਬਾ ਮੇਜਰ ਸਿੰਘ ਜੀ ਵੱਲੋਂ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਗੁਰਪ੍ਰੀਤ ਅਹ, ਉਦਾਸੀ ਜਿਹੜੇ ਕੈਲੀਫੋਰਨੀਆ ਤੋਂ ਆ ਸੰਤ, ਉਹਨਾਂ ਵੱਲੋਂ ਕਾਨਫਰੰਸ ਕੀਤੀ ਗਈ ਆ, ਹਿੰਦੂ ਸੰਤ ਸਮਾਜ ਵੱਲੋਂ ਕਾਨਫਰੰਸ ਕੀਤੀ ਗਈ ਆ, ਪਰ ਇੰਨਾ ਇੰਨੀ ਸਮੇਂ ਜਿਹੜੀ ਸਿਚੁਏਸ਼ਨ ਨੂੰ ਗੰਭੀਰਤਾ ਦੇਖਦੇ ਹੋਇਆਂ ਵੀ ਪ੍ਰਸ਼ਾਸਨ ਨੇ ਅਹ, ਸਾਡੇ ਏਸੀਪੀ ਸਾਹਿਬ ਭੇਜੇ ਆ, ਚਲੋ ਸਾਡੇ ਸਤਿਕਾਰਯੋਗ ਆ, ਪਰ ਜੋ ਜਿਹੜੀ ਸਿਚੁਏਸ਼ਨ ਗੰਭੀਰਤਾ ਵਾ, ਅਹ, ਘੱਟੋ ਘੱਟ ਐਸਪੀ ਸਾਹਿਬ ਨੂੰ ਤੇ ਖੁਦ ਆਉਣਾ ਚਾਹੀਦਾ ਸੀਗਾ, ਪਰ ਪ੍ਰਸ਼ਾਸਨ ਨੇ ਇਹ ਜ਼ਰੂਰੀ ਨਹੀਂ ਸਮਝਿਆ। ਔਰ ਜਿਹੜੀ ਸਾਡੀ ਡਿਮਾਂਡ ਆ, ਨਾ ਤੇ ਹਜੇ ਉਹਨਾਂ ਨੇ ਪ੍ਰੋਗਰਾਮ ਤੇ ਰੋਕ ਲਾਉਣ ਦਾ ਕੋਈ ਅਫੀਸ਼ੀਅਲ ਸਾਨੂੰ ਨੋਟਿਸ ਦਿੱਤਾ ਵਾ ਔਰ ਨਾ ਹੀ ਉਸ ਬੰਦੇ ਤੇ ਜਿਹੜੀ ਆ ਇੱਕ ਐਫ ਆਈ ਆਰ ਲਾਂਚ ਕੀਤੀ ਆ। ਇੱਥੋਂ ਸਾਫ਼ ਜਿਹੜੀ ਤੁਸ਼ਟੀਕਰਨ ਦੀ ਜਿਹੜੀ ਨੀਤੀ ਜਿਹੜੀ ਆ ਸਾਫ਼ ਕਲੀਅਰ ਹੋ ਰਹੀ ਆ, ਕਿਉਂਕਿ ਜਿਸ ਵੇਲੇ ਇਹਨਾਂ ਵੱਲੋਂ ਕੋਈ ਕੰਪਲੇਂਟ ਜਾਂਦੀ ਆ ਤੇ ਪ੍ਰਸ਼ਾਸਨ ਇਮੀਡੀਏਟਲੀ ਵਿਦਆਊਟ ਇਨਕੁਆਇਰੀ ਜਿਹੜਾ ਵਾ ਉਹ ਐਫ ਆਈ ਆਰ ਲਾਂਚ ਕਰ ਦਿੰਦਾ ਵਾ। ਜਿਹੜਾ ਮੈਂ ਤਾਜ਼ਾ ਉਦਾਹਰਨ ਦਵਾਂਗਾ, ਇਹ ਜਾਟ ਫਿਲਮ ਤੇ ਜਿਹੜਾ ਇਹਨਾਂ ਵੱਲੋਂ ਟਿੱਪਣੀ ਕੀਤੀ ਗਈ ਸੀਗੀ, ਪੂਰੀ ਸਟਾਰ ਕਾਸਟ ਤੇ ਪਰਚਾ ਦਰਜ ਹੋਇਆ, ਰੈਪਰ ਬਾਦਸ਼ਾਹ ਤੇ ਜਿਹੜਾ ਪਰਚਾ ਦਰਜ ਹੋਇਆ। ਪਰ ਇੰਨਾ ਪੂਰਾ ਤਿੰਨ ਜਿਹੜੀਆਂ ਅਹ, ਤੇ ਤਿੰਨ ਸਮਾਜ ਆ, ਹਿੰਦੂ, ਵਾਲਮੀਕੀ, ਸਿੱਖ ਜਥੇਬੰਦੀਆਂ ਜਿਹੜੀਆਂ ਵਾ ਪੂਰੇ ਇਸ ਟਾਈਮ ਆਪਣੇ ਆਕਰੋਸ਼ ਤੇ ਆ, ਪਰ ਪ੍ਰਸ਼ਾਸਨ ਜਿਹੜਾ ਵਾ ਹਜੇ ਵੀ ਢਿੱਲਾ ਰਵੱਈਆ ਅਪਣਾ ਰਿਹਾ ਵਾ।
ਕੀ ਕਾਰਨ ਕੀ ਲ- ਲੱਗਦਾ? ਕਿਉਂਕਿ ਪ੍ਰਸ਼ਾਸਨ ਦੀ ਗੱਲ ਕਰੀਏ ਜਾਂ ਉਹਨਾਂ ਦੀ ਗੱਲ ਕਰੀਏ, ਪਿਆਰ ਦੇ ਸੁਨੇਹੇ ਸੀ, ਉਹਨਾਂ ਨੇ ਕਿਹਾ ਵੀ ਲੱਖਾਂ ਦੁਨੀਆ ਦਾ ਇਕੱਠ ਹੋਣ
ਭਾਜੀ, ਮੈਂ ਪਹਿਲੇ ਦਿਨ ਤੋਂ ਕਹਿ ਰਿਹਾ ਵਾਂ, ਮੈਨੂੰ ਦੱਸੋ ਕਾਹਦਾ ਪਿਆਰ ਦਾ ਸੁਨੇਹਾ? ਸਾਡੀ ਸਨਾਤਨ ਸੰਸਕ੍ਰਿਤੀ ਆ ਵਸੁਧੈਵ ਕੁਟੁੰਬਕਮ, ਪੂਰਾ ਜਿਹੜਾ ਵਿਸ਼ਵ ਆ ਜਿਹੜਾ ਉਹ ਸਾਡਾ ਪਰਿਵਾਰ ਆ। ਪਰ ਤੁਸੀਂ ਜਿਹੜੇ ਤੁਹਾਡੇ ਅੰਦਰ ਤੁਹਾਡੇ ਜਿਹੜੇ ਫੋਲੋਵਰ ਆ, ਤੁਸੀਂ ਉਹਨਾਂ ਨੂੰ ਹੀ ਕਹਿ ਰਹੇ ਆ ਕਿ ਵੀ ਤੁਸੀਂ ਆਪ ਮੈਂ ਰੱਜੀ ਪੁੱਜੀ ਆਪੀ ਮੇਰੇ ਬੱਚੇ ਜੀਣ ਵਾਲਾ ਹਿਸਾਬ ਕਿ ਮੈਂ ਸਾਰਾ ਕੁਝ ਠੀਕ ਆ, ਬਾਕੀ ਜਿਹੜੇ ਸਾਰੇ ਆ ਉਹ ਚੋਰ ਆ, ਠੱਗ ਆ, ਲੁਟੇਰੇ ਆ, ਗਾਲ ਗਲੋਚ ਕਰਨ ਵਾਲੇ ਆ।
ਵੀ ਜੇ ਤੁਹਾਡੇ ਪਰਦੇ ਫੋਲਣ ਤੇ ਆ ਜਾਈਏ ਕਿ ਵੀ ਨੈਟ ਭਰਿਆ ਪਿਆ ਵਾ, ਤੁਸੀਂ ਆਪਣਾ ਵੀ ਸਾਰਾ ਦੇਖ ਲਓ। ਸਾਡੇ ਵੱਲ ਉਂਗਲੀ ਚੁੱਕਣ ਤੋਂ ਪਹਿਲਾਂ ਕਿਸੇ ਵੱਲ ਉਂਗਲੀ ਚੁੱਕੀ ਹੈ ਨਾ, ਤਿੰਨ ਉਂਗਲਾਂ ਪਹਿਲਾਂ ਆਪਣੇ ਵੱਲ ਨੂੰ ਹੁੰਦੀਆਂ ਵਾ। ਪਹਿਲਾਂ ਤੁਸੀਂ ਆਪਣਾ ਵੱਲ ਵੀ ਵੇਖ ਲਵੋ। ਤੁਸੀਂ ਸਾਨੂੰ ਇਹ ਸਿਖਾ ਰਹੇ ਜੇ ਕਿ ਵੀ ਤੁਸੀਂ ਹਰਾਮਖੋਰ ਜੇ ਜਾਂ ਤੁਸੀਂ ਮੂਰਤੀ ਪੂਜਕ ਜੇ। ਮੈਨੂੰ ਇੱਕ ਚੀਜ਼ ਦੱਸ ਦਿਓ ਕਿ ਵੀ ਤੁਹਾਡੀ ਚਰਚਾ ਦੇ ਵਿੱਚ ਮੂਰਤੀਆਂ ਨਹੀਂ ਹੈਗੀਆਂ? ਅੱਜ ਕੱਲ ਦਾ ਸਮਾਂ ਜਿਹੜਾ ਵਾ, ਇਹਨਾਂ ਨੇ ਜਿਹੜਾ ਸਾਡਾ, ਮੈਂ ਸਾਫ਼ ਇੱਕ ਸਪਸ਼ਟ ਆਪਣੇ ਸਮਾਜ ਨੂੰ ਵੀ ਇੱਕ ਚੀਜ਼ ਦੀ ਲਾਹਨਤ ਪਾਵਾਂਗਾ। ਸਾਡਾ ਸਮਾਜ ਇਸ ਤਰੀਕੇ ਦਾ ਵਾ ਕਿ ਬਾਹਰ ਦੀ ਚੀਜ਼ ਜਿਹੜੀ ਆ ਇਹਨਾਂ ਨੂੰ ਬਹੁਤ ਵਧੀਆ ਲੱਗਦੀ ਆ। ਉਹ ਕਿਤੇ ਪਿੰਡ ਦੀ ਵਿਚਾਰੀ ਇੱਕ ਬੀਬੀ, ਅਨਪੜ੍ਹ ਬੀਬੀ ਆ, ਉਹਨੂੰ ਵੀ ਕਹਿ ਦਈਏ ਨਾ ਕਿ ਵੀ ਤੈਨੂੰ ਬੀਬੀ ਉੱਥੇ ਸਟੇਜ ਤੇ ਚੜਾ ਕੇ ਕਹਿਣਾ ਵਾ ਕਿ ਵੀ ਤੈਨੂੰ ਲੂਸੀਫਰ ਜਿਹੜਾ ਇਹਨਾਂ ਦਾ ਬਾਹਰ ਦਾ ਭੂਤ ਜਿਹੜਾ ਚਿੰਬੜ ਗਿਆ ਵਾ, ਤੇ ਉਹਨੂੰ ਭਾਵੇਂ ਚਿੰਬੜਿਆ ਕੁਝ ਵੀ ਨਾ ਹੋਵੇ, ਉਹਨੇ ਕਹਿ ਦੇਣਾ ਜੀ ਮੈਨੂੰ ਤੇ ਭੈਣ ਬਾਹਰ ਦਾ ਭੂਤ ਚੜਿਆ ਵਾ, ਮੈਂ ਉਹ ਉੱਥੇ ਖੁਸ਼ ਆ। ਲੋਕਾਂ ਨੂੰ ਅਡੰਬਰ ਪਖੰਡ ਜਿਹੜਾ ਵਾ ਇਹ ਕਰ ਕਰਕੇ ਲੋਕਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ ਵਾ। ਜਿਹੜਾ ਉੱਨੀ ਸੌ ਚੁਰੰਜਾ ਦਾ ਮੈਂ ਪਹਿਲੇ ਦਿਨ ਤੋਂ ਜਿਹੜਾ ਕਹਿ ਰਿਹਾ ਵਾ, Drugs and Magical Remedy Act ਹੈਗਾ ਵਾ ਜਿਹੜਾ, ਉਹ ਤੇ ਪ੍ਰਸ਼ਾਸਨ ਕਿਉਂ ਨਹੀਂ ਕਾਰਵਾਈ ਕਰਦਾ? ਸਾਡੇ ਜਿਹੜੇ ਸੰਤ ਹੈਗੇ ਆ, ਸਵਾਮੀ ਰਾਮਦੇਵ ਜੀ ਆ, ਉਹਨਾਂ ਨੇ ਕਰੋਨਾ ਦੇ ਵਿੱਚ ਮੈਡੀਸਨ ਤਿਆਰ ਕੀਤੀ ਸੀ। ਪੂਰਾ ਵਿਸ਼ਵ ਜਿਹੜਾ ਵਾ ਉਸ ਟਾਈਮ ਕਰੋਨਾ ਕਰੋਨਾ ਦੇ ਵਿੱਚ ਚਪੇਟ ਸੀਗਾ, ਪੂਰਾ ਵਿਸ਼ਵ ਜਿਹੜਾ ਆਯੁਰਵੇਦ ਦੀ ਸ਼ਰਨ 'ਚ ਗਿਆ। ਪਰ ਜਦੋਂ ਉਹਨਾਂ ਨੇ ਮੈਡੀਸਨ ਦੀ ਘੋਸ਼ਣਾ ਕੀਤੀ ਤੇ ਡਬਲਯੂ ਐਚ ਓ ਵੀ ਉਹਨਾਂ ਦੇ ਦੁਆਲੇ ਹੋ ਗਿਆ। ਇਹਨਾਂ ਵੱਲ ਕਿਉਂ ਨਹੀਂ ਹੈਗਾ?
ਹੁਣ ਕੀ ਰਣਨੀਤੀ ਹੈ ਜੀ ਤੁਹਾਡੀ?
ਰਣਨੀਤੀ ਕਲੀਅਰ ਆ ਜੀ ਸਾਡੀ। ਕੱਲ ਵੀ ਮੀਟਿੰਗ ਹੋਈ ਆ, ਬਾਬਾ ਮੇਜਰ ਸਿੰਘ ਜੀ ਵੱਲੋਂ ਵੀ ਪੂਰੇ ਹੁਕਮਨਾਮੇ ਜਾਰੀ ਆ। ਸਾਰੀਆਂ ਜਿਹੜੀਆਂ ਨਿਹੰਗ ਸਿੰਘ ਫੌਜਾਂ ਵਾ ਤਿਆਰ ਬਰ ਤਿਆਰ ਆ। ਹਿੰਦੂ ਸੰਤ ਸਮਾਜ ਦਾ ਆਸ਼ੀਰਵਾਦ ਆ ਪੂਰਾ। ਅੱਜ ਭੈਣ ਜੀ ਦਾ ਵੀ ਆਸ਼ੀਰਵਾਦ ਸਾਨੂੰ ਮਿਲ ਗਿਆ ਵਾ। ਪ੍ਰਸ਼ਾਸਨ ਦੀ ਮੌਜੂਦਗੀ ਦੇ ਵਿੱਚ ਸਾਰਾ ਕੁਝ ਹੋਇਆ ਵਾ। ਜੇਕਰ ਪ੍ਰਸ਼ਾਸਨ ਸ਼ਾਮ ਤੱਕ ਸਾਨੂੰ ਕੋਈ, ਕਿਉਂਕਿ ਏਸੀਪੀ ਸਾਹਿਬ ਆਏ ਆ, ਏਸੀਪੀ ਸਾਹਿਬ ਨੇ ਕਿਹਾ ਵਾ ਸ਼ਾਮ ਤੱਕ ਤੁਹਾਨੂੰ ਕੋਈ ਨਾ ਕੋਈ ਡਿਸੀਜਨ ਕਰ ਦਿੱਤਾ ਜਾਊਗਾ। ਪਰ ਡਿਸੀਜਨ ਦੋ ਆ, ਐਫ ਆਈ ਆਰ we launch ਹੋਵੇ ਔਰ ਜਿਹੜਾ ਇਹ ਇਹ ਤੇ ਪ੍ਰੋਗਰਾਮ ਤੇ ਵੀ ਜਿਹੜੀ ਆ ਪੂਰਨ ਜਿਹੜੀ ਰੋਕ ਲਗਾਈ ਜਾਵੇ। ਔਰ ਨਾਲ ਦੀ ਨਾਲ ਦੇਖੋ, ਇੱਕ ਗੱਲ ਮੈਂ ਕਲੀਅਰ ਕਹੀ ਕਹਿ- ਕਹਿਣਾ ਚਾਹਾਂਗਾ ਕਿ ਜੇ ਸਾਰਿਆਂ ਨੂੰ ਆਪਣਾ ਆਪਣਾ ਅਹ, ਅਹ, ਧਾਰਮਿਕ ਪ੍ਰੋਗਰਾਮ ਸਮਾਗਮ ਕਰਨ ਦਾ ਅਧਿਕਾਰ ਆ, ਆਪਾਂ ਇਸ ਚੀਜ਼ ਤੋਂ ਕੋਈ ਅਹ, ਗੁਰੇਜ਼ ਨਹੀਂ ਕਰਦੇ। ਪਰ ਇਹਨਾਂ ਵੱਲੋਂ ਜਦੋਂ ਵੀ ਪ੍ਰੋਗਰਾਮ ਕੀਤਾ ਜਾਂਦਾ ਵਾ, ਇਦਾਂ ਦੀ ਕੰਟਰੋਵਰਸੀਆਂ ਹੁੰਦੀਆਂ, ਕਿਉਂਕਿ ਇਹ ਆਪ ਕ੍ਰੀਏਟ ਕਰਦੇ ਆ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵਾਂ ਕਿ ਪਰਮਿਸ਼ਨ ਦੇਣ ਤੋਂ ਪਹਿਲਾਂ ਇਹਨਾਂ ਕੋਲ ਐਫੀਡੇਵਿਟ ਲਿੱਤਾ ਜਾਵੇ ਕਿ ਜੇਕਰ ਤੁਹਾਡੀ ਕੋਈ ਵੀ ਕਿਸੇ ਤਰੀਕੇ ਦੀ ਕੰਟਰੋਵਰਸੀ ਆਈ ਤੇ ਇਮੀਡੀਏਟਲੀ ਤੁਹਾਡਾ ਪ੍ਰੋਗਰਾਮ ਰੱਦ ਕੀਤਾ ਜਾਵੇਗਾ ਔਰ ਤੁਹਾਡੇ ਤੇ ਐਫ ਆਈ ਆਰ ਲਾਂਚ ਕੀਤੀ ਜਾਵੇਗੀ। ਫਿਰ ਆਪਣੇ ਆਪ ਜਿਹੜਾ ਵਾ ਨਾ ਇਹ ਸਿਰਫ ਤੇ ਸਿਰਫ ਜਿਹੜਾ ਵਾ ਕ੍ਰਾਈਸਟ, ਜਿਹੜੇ ਜੀਸਸ ਕ੍ਰਾਈਸਟ ਆ, ਉਹਨਾਂ ਦੀਆਂ ਸਿੱਖਿਆ ਦਾ ਵਾ ਹੀ ਪ੍ਰਚਾਰ ਕਰਨਗੇ।
ਲੱਕੀ ਜੀ, ਉਹ ਉਲਟ ਸਗੋਂ ਕਹਿ ਰਹੇ ਆ ਵੀ ਸਾਨੂੰ ਪ੍ਰਾਰਥਨਾ ਕਰਨ ਤੋਂ ਰੋਕ ਨਹੀਂ ਸਕਦੇ, ਜੇ ਕੋਈ ਰੋਕੇਗਾ ਤੇ ਉੱਤੇ ਕਾਰਵਾਈ ਹੋਏਗੀ, ਤੁਹਾਡੇ ਵੱਲੋਂ ਕਿਹਾ ਗਿਆ।
ਦੇਖੋ ਜੀ, ਆਪਾਂ ਪਹਿਲਾਂ ਕਲੀਅਰ ਕੀਤਾ ਵਾ ਕਿ ਅਸੀਂ ਪ੍ਰਾਰਥਨਾ ਕਰਨ ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ, ਜੀਸਸ ਕ੍ਰਾਈਸਟ ਦੀਆਂ ਪ- ਪ- ਪ੍ਰਚਾਰ ਕਰਨ। ਦੇਖੋ, ਜੇ ਆਰਟੀਕਲ ਪੱਚੀ ਦੀ ਦੁਹਾਈਆਂ ਦਿੰਦੇ ਆ, ਆਰਟੀਕਲ ਪੱਚੀ ਕਹਿੰਦਾ ਵਾ ਰਾਈਟ ਟੂ ਫਰੀਡਮ ਆ, ਹਰ ਕੋਈ ਆਪਣਾ ਰਿਲੀਜਨ ਜਿਹੜਾ ਵਾ ਆਪਣੀ ਮਰਜ਼ੀ ਨਾਲ ਚੇਂਜ ਕਰ ਸਕਦਾ ਵਾ, ਠੀਕ ਹੈ ਜੀ। ਪਰ ਉਹਦੇ ਵਿੱਚ ਵੀ ਜਿਹੜਾ ਇੱਕ ਕਲੋਜ਼ ਆਂਦਾ ਵਾ, ਉਹਦੇ ਵਿੱਚ ਇਹ ਵੀ ਕਿਹਾ ਜਾਂਦਾ ਵਾ ਕਿ ਤੁਸੀਂ ਕਿਸੇ ਨੂੰ ਲਾਲਚ ਦੇ ਕੇ ਜਾਂ ਡਰਾ ਧਮਕਾ ਕੇ ਕਨਵਰਜਨ ਨਹੀਂ ਕਰਵਾ ਸਕਦੇ।
ਦੂਸਰਾ ਜਿਹੜਾ Drugs and Magical Remedy Act ਆ, ਪੱਚੀ ਅਸੀਂ ਤੁਹਾਨੂੰ ਦੇ ਦਿੱਤਾ, ਤੁਸੀਂ ਰੱਖ ਲਓ। ਜੇ ਉੱਨੀ ਸੌ ਚੁਰੰਜਾ ਅਸੀਂ ਕਹਿ ਰਹੇ ਹਾਂ, ਫਿਰ ਉਹ ਵੀ ਤੇ ਨਾਲ ਰੱਖੋ ਨਾ। ਜੇ ਉਹ ਪੱਚੀ ਸੰਵਿਧਾਨ ਦੀ ਧਾਰਾ ਵਾ ਤੇ ਉੱਨੀ ਸੌ ਚੁਰੰਜਾ ਵੀ ਜਿਹੜੀ ਉਹ ਵੀ ਸੰਵਿਧਾਨ ਦੀ ਹੀ ਧਾਰਾ ਵਾ, ਫਿਰ ਉਹਨੂੰ ਵੀ ਫੋਲੋ ਕਰਨਾ ਤੁਹਾਨੂੰ ਪਏਗਾ ਹੀ ਪਏਗਾ, ਕਿਉਂਕਿ ਸੰਵਿਧਾਨ ਦੇ ਨਾਲ ਹੀ ਦੇਸ਼ ਚੱਲਦਾ ਪਿਆ ਵਾ, ਕਿਸੇ ਵੀ ਸਮੁਦਾਇ ਨਾਲ ਜਾਂ ਕਿਸੇ ਧਰਮ ਦੇ ਨਾਲ ਸਮਾਜ ਨਹੀਂ ਚੱਲਦਾ ਪਿਆ। ਧਰਮ ਸਾਡੇ ਲਈ ਸ੍ਰੇਸ਼ਟ ਆ, ਸਾਡੇ ਲਈ ਸਿਰ ਮੱਥੇ ਆ, ਪਰ ਦੇਸ਼ ਜਿਹੜਾ ਵਾ ਉਹ ਸੰਵਿਧਾਨ ਨਾਲ ਚੱਲਦਾ ਵਾ ਔਰ ਸੰਵਿਧਾਨ ਦੀ ਪਾਲਣਾ ਅਸੀਂ ਵੀ ਕਰਦੇ ਆ ਔਰ ਉਹਨਾਂ ਨੂੰ ਵੀ ਕਰਨੀ ਪਵੇਗੀ।
ਦੇਖੋ, ਪ੍ਰਸ਼ਾਸਨ ਦੇ ਹਿੱਸੇ ਤੋਂ ਪਹਿਲਾਂ ਮੈਂ ਇੱਕ ਹਿੰਦੂ ਸਮਾਜ ਨੂੰ ਤੇ ਰਹਿੰਦਾ ਉਸ ਜੰਪਲ ਹੈ ਮੇਰਾ, ਇਹ ਸ਼ਹਿਰ- ਇਹ ਸ਼ਹਿਰ ਮੇਰਾ ਆਪਣਾ ਹੈ ਤੇ ਸਨਾਤਨੀ ਮੈਂ ਵੀ। ਜਿੰਨੀ ਕੁ ਆਸਥਾ ਸਾਰੇ ਭਰਾਵਾਂ ਦੀ ਹੈਗੀ ਹੈ, ਮੇਰੀ ਵੀ ਉਨੀ ਆਸਥਾ ਹੈ। ਤੇ ਰਹੀ ਗੱਲ, ਜਿਵੇਂ ਭੈਣ ਜੀ ਨੇ ਗੱਲ ਦੱਸੀ ਹੈ, ਇਹ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ, ਮਾਨਯੋਗ ਡੀਸੀ ਸਾਹਿਬ, ਉਹਨਾਂ ਦੇ ਧਿਆਨ 'ਚ ਹੈ। ਤੇ ਜਿਵੇਂ ਅੱਜ ਮੈਨੂੰ ਹੁਕਮ ਹੋਇਆ ਸੀ, ਤੁਸੀਂ ਭੈਣ ਜੀ ਨਾਲ ਗੱਲ ਕਰਕੇ ਤੇ ਜਿਹੜਾ ਮੈਮੋਰੰਡਮ ਆ ਤੁਸੀਂ ਲਓ ਉਹਨਾਂ ਕੋਲੋਂ, ਉਹਨਾਂ ਦੀ ਕੀ ਵਿਚਾਰਧਾਰਾ ਹੈਗੀ ਹੈ ਉਹ ਲੈ ਕੇ ਤੇ ਅਸੀਂ ਮੈਂ ਮਾਨਯੋਗ ਸੀਪੀ ਸਾਹਿਬ ਦੇ ਧਿਆਨ 'ਚ ਲਿਆ ਕੇ ਫਿਰ ਤੁਹਾਨੂੰ ਹਰ ਤਰੀਕੇ ਨਾਲ ਅਸੀਂ ਅ, ਮੈਂ ਦੱਸੂਗਾ ਕਿ ਵੀ ਕੀ ਅਸੀਂ ਲਾਈਨ ਆਫ ਐਕਸ਼ਨ ਅਡਾਪਟ ਕੀਤਾ, ਜਿਹਦੇ ਨਾਲ ਕਿ ਸਾਡੇ ਸ- ਸ਼ਹਿਰ ਦੇ ਵਿੱਚ ਕੋਈ ਤਣਾਅ ਦਾ ਮਾਹੌਲ ਨਾ ਹੋਵੇ। ਦੇਖੋ, ਹਰ ਧਰਮ ਆਪਣੇ ਆਪਣੇ, ਕੋਈ ਵੀ ਇਨਸਾਨ ਹੈ ਉਹ ਆਪਣੇ ਧਰਮ ਨੂੰ ਮੰਨਦਾ ਹੈ, ਮੰਨ ਸਕਦਾ, ਠੀਕ, ਲੇਕਿਨ ਉਹ ਕਿਸੇ ਦੂਸਰੇ ਧਰਮ ਬਾਰੇ ਕੋਈ ਗੱਲ ਕਰੇ, ਕੋਈ ਮਾੜੇ ਸ਼ਬਦ ਕਵੇ, ਇਹਦੀ ਕੋ ਬਿਲਕੁਲ ਨਿੰਦਾ ਵਾਲਾ ਕੰਮ ਹੈ। ਕੋਈ ਵੀ ਬਰਦਾਸ਼ਤ ਨਹੀਂ ਕਰੂਗਾ, ਮੈਂ ਵੀ ਬਰਦਾਸ਼ਤ ਨਹੀਂ ਕਰੂੰਗਾ। ਕੋਈ ਵੀ ਸਿੱਖ ਧਰਮ ਹੋਵੇ, ਹਿੰਦੂ ਧਰਮ ਹੋਵੇ, ਕੋਈ ਵੀ ਧਰਮ ਹੋਵੇ, ਉਹ ਬਰਦਾਸ਼ਤ ਨਹੀਂ ਕਰੂੰਗਾ। ਤੇ ਜਿਹੜੀ ਇਹ ਹੁਣ ਸ਼ਬਦ ਮੈਂ ਸੁਣੇ ਆ, ਇਹ ਵੀ ਭੈਣ ਜੀ ਨੇ ਦੱਸੇ ਮੈਨੂੰ, ਬੜੀ ਮਾੜੀ ਗੱਲ। ਲੇਕਿਨ ਇਹ ਵਿੱਚ ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਅਸੀਂ ਅੰਮ੍ਰਿਤਸਰ ਦੇ ਨਿਵਾਸੀ ਹਾਂ। ਦੁਰਗਿਆਣਾ ਤੀਰਥ ਜਿਹੜਾ ਹੈ, ਉਹ ਬਹੁਤ ਹੀ ਪਾਵਨ ਪਵਿੱਤਰ ਤੀਰਥ ਹੈ, ਜਿੱਥੋਂ ਨਿਕਲੀ ਕੋਈ ਆਵਾਜ਼ ਉਹ ਸਾਡੇ ਲਈ ਇੱਕ ਹੁਕਮ ਹੁੰਦਾ ਹੈ, ਮੇਰਾ ਤੇ ਮੰਨਣਾ ਹੈ। ਸੋ ਅਸੀਂ ਅ, ਉਸ ਤਰੀਕੇ ਨਾਲ ਥੋੜਾ ਇਸ ਨਾਜ਼ੁਕ ਮੁੱਦੇ ਤੇ ਚੱਲਣਾ ਹੈ, ਜਿਹਦੇ ਨਾਲ ਕਿ ਸਾਡੇ ਸ਼ਹਿਰ ਦੀ ਵਿਵਸਥਾ ਵੀ ਠੀਕ ਰਹੇ, ਕੋਈ ਲਾਅ ਐਂਡ ਆਰਡਰ ਦੀ ਸਮੱਸਿਆ ਵੀ ਨਾ ਹੋਵੇ ਔਰ ਬੜੇ ਵਧੀਆ ਤਰੀਕੇ ਨਾਲ ਇੰਟੈਲੀਜੈਂਟਲੀ ਅਸੀਂ ਇਹਨੂੰ ਹੱਲ ਕਰਾਂਗੇ। ਔਰ ਮੈਂ ਭੈਣ ਜੀ ਤੁਹਾਡੇ ਅ, ਸ਼ਬਦ ਮੈਂ ਮਾਨਯੋਗ ਸੀਪੀ ਸਾਹਿਬ, ਡੀਸੀ ਸਾਹਿਬ ਦੇ ਧਿਆਨ ਚ ਲਿਆਉਂਗਾ, ਲਿਆ ਕੇ ਤੇ ਫਿਰ ਜੋ ਵੀ ਗੱਲਬਾਤ ਹੋਏਗੀ ਫਿਰ ਤੁਹਾਡੇ ਨਾਲ ਮੈਂ ਡਾਕਟਰ ਸਾਹਿਬ ਨਾਲ ਗੱਲ ਕਰਕੇ ਫਿਰ ਦੱਸਾਂਗਾ। Thank you ਜੀ, ਰਾਮ ਰਾਮ। ਠੀਕ ਹੈ।